ਸੋ ਇੰਨਾ ਹੋ ਜਾਂਦਾ ਵੀ ਇੱਥੇ ਆਮ ਬੰਦੇ ਦੀ ਗੱਲ ਆਵਾਜ਼ ਨਿਕਲਦੀ ਆ ਵੀ ਆਮ ਇੱਥੇ ਆਪਾਂ ਚੈਲੰਜ ਕਰਦੇ ਆ, ਕਿਉਂਕਿ ਜਿਹੜੀ ਆਪਣੀ ਲੜਾਈ ਹੈ ਨਾ, ਆਪਾਂ ਵੋਟਾਂ ਵਾਲਾ ਤੰਤਰ ਆ ਨਾ, ਇਹ ਸਾਡਾ ਸਿੱਧਾ ਸਿਸਟਮ ਜਾ ਕੇ ਲੱਗਦਾ ਨਿਊ ਵਰਲਡ ਆਰਡਰ ਵਾਲਿਆਂ ਨਾਲ। ਕਿਉਂਕਿ ਨਿਊ ਵਰਲਡ ਆਰਡਰ ਵਾਲੇ ਤੈਅ ਕਰਦੇ ਆ ਪੀਐਮ ਕਿਹਨੂੰ ਬਣਾਉਣਾ, ਸੀਐਮ ਕਿਹਨੂੰ ਬਣਾਉਣਾ, ਕੀ ਕਿਹਨੂੰ ਬਣਾਉਣਾ, ਇਹ ਉਹਨਾਂ ਦੀ ਸੋਚ ਮੁਤਾਬਕ ਹੁੰਦਾ। ਉਹ ਉੱਪਰ ਬੈਠੀਆਂ ਜਿਹੜੀਆਂ ਤਾਕਤਾਂ, ਯਹੂਦੀ, ਫਰੰਗੀ, ਇਜ਼ਰਾਈਲੀ, ਸਾਰੇ ਟੋਟਲ ਇੱਕ ਹੀ ਆ।
ਹਾਂ ਤੇ ਰਣਜੀਤ ਬਾਈ, ਕਈ ਬੰਦੇ ਸਹੀ ਗੱਲ ਇਹ ਚੀਜ਼ ਨੂੰ ਮੰਨਦੇ ਹੀ ਨਹੀਂ ਹਜੇ ਵੀ ਨਿਊ ਵਰਲਡ। ਮੈਂ ਕਿਹਾ ਇਹ ਬਰਤਾਨੀਆ ਸਿਸਟਮ ਬੜੇ ਡੂੰਘੇ ਆ, ਇਹ ਸਮਝਦੇ ਕਿਤੇ ਵੀ ਆਹੀ ਸਰਕਾਰਾਂ ਹੀ ਵੱਧ ਤੋਂ, ਜਿਵੇਂ ਆਪਣਾ ਸੈਂਟਰ ਵੀ ਇਹੀ ਕਿਤੇ ਆਪਾਂ।
ਸਮਝ ਨਹੀਂ ਨਾ ਆਉਂਦੀ। ਹੁਣ ਗੱਲ ਸੁਣੋ ਮੇਰੀ, ਰਾਹੁਲ ਨੇ ਅੱਜ ਰੌਲਾ ਪਾ ਲਿਆ ਵੀ ਚੋਰ ਵੋਟ ਚੋਰੀ, ਵੋਟ ਚੋਰੀ, ਵੋਟ ਚੋਰੀ ਆ।
ਹਾਂ
ਹੁਣ ਆਪਣੇ ਲੋਕਾਂ ਦੇ ਦਿਮਾਗ ਦਾ ਇਹ ਵੀ ਮੈਂ ਵੋਟ ਪਾ ਦੀ, ਆਪਾਂ ਪਹਿਲਾਂ ਗੱਲ ਕਰਦੇ ਸੀ ਵੀ ਅਸੀਂ ਵੋਟਾਂ ਪਾ ਦੀਆਂ, ਹਾਂ ਵੀ ਠੀਕ ਆ, ਵੋਟਾਂ ਹੋਰ ਪੈ ਗਈਆਂ ਹੋਣਗੀਆਂ, ਬੰਦਾ ਜਿੱਤ ਗਿਆ ਹੋਊਗਾ।
ਹਾਂ ਹਾਂ।
ਵੋਟ ਚੋਰੀ ਦਾ ਮਤਲਬ ਜਿਹੜਾ ਈਵੀਐਮ ਮਸ਼ੀਨ 'ਚ ਵੀ ਵੋਟ ਜਿਹਨੂੰ ਮਰਜ਼ੀ ਪਾ, ਵੋਟ ਉਹਨਾਂ ਨੂੰ ਚਲੀ ਜਾਣੀ ਜਿਹੜੀ ਪਾਰਟੀ ਨੂੰ ਚਾਹੇਗਾ ਤੂੰ।
ਅੱਛਾ।
ਅੱਜ ਕਾਂਗਰਸ ਰਾਹੁਲ ਨੇ ਮੁੱਦਾ ਚੱਕਿਆ ਪਿਆ।
ਹਾਂ
ਮੈਂ ਇੱਥੇ ਵੀ ਗੱਲ ਕਰਦਾ ਹੁੰਨਾ ਵੀ ਕਾਂਗਰਸ ਖਰਾਬ ਕਰਦੀ ਸੀ ਤਾਂ ਹੀ ਤੁਸੀਂ ਬੀਜੇਪੀ ਲੈ ਕੇ ਆਂਦੀ।
ਬਿਲਕੁਲ। ਹੂੰ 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 ਹੂੰ।
ਭਾਰਤ ਦੇ ਲੋਕਾਂ ਨੂੰ ਵੀ ਕਿੰਨਾ ਨਵਾਂ ਇਹ ਗੱਲ, ਆਪਣੇ ਵਾਲਿਆਂ ਨੂੰ ਚੱਲ ਆਪਣੇ ਤਾਂ ਬੰਦੇ ਬਹੁਤ ਬੁੱਧੀਮਾਨ ਆ, ਪੰਜਾਬ ਬਹੁਤ ਬੁੱਧੀਮਾਨ ਮਤਲਬ ਦੇਸ਼ ਹੈ ਇੱਕ, ਇੱਥੋਂ ਦੇ ਲੋਕ ਵੀ।
ਹਾਂ ਹਾਂ ਹਾਂ, ਬਿਲਕੁਲ।
ਹੁਣ ਤੁਸੀਂ ਫੇਰ ਉਹ ਉਸੇ ਕਾਂਗਰਸ 'ਚ ਫਿਰਦੇ ਆ। ਇਹ ਮੁੱਢ ਉਹੀ ਆ ਜਿਹੜੇ ਤੁਹਾਨੂੰ 1947 'ਚ ਬੇਵਜ੍ਹਾ ਤੁਹਾਡੇ 'ਚ ਲਕੀਰ ਮਾਰ ਕੇ ਤੁਰ ਗਏ।
ਹੂੰ। ਹਾਂ।
ਇਹ ਉਹੀ ਆ ਨਿਊ ਵਰਲਡ ਆਰਡਰ ਵਾਲੇ ਜਿਹੜੇ ਬੜੇ ਬੈਠੇ, ਉਹਨਾਂ ਨੇ ਨਾਂ ਆਪਦਾ ਸਿਰਜਿਆ ਨਿਊ ਵਰਲਡ ਆਰਡਰ, ਵੀ ਨਵਾਂ ਸੰਸਾਰ ਸਿਰਜਣਾ ਅਸੀਂ, ਆਪਦਾ ਨਵਾਂ ਆਰਡਰ ਕੱਢਾਂਗੇ, ਨਵੀਂ ਦੁਨੀਆ ਬਣਾਉਣੀ ਆਪਦੇ ਹਿਸਾਬ ਨਾਲ।
ਹੂੰ
ਇਹ ਉਹੀ ਆ ਫਰੰਗੀ ਆ, ਠੀਕ ਹੈ, ਜਿਨ੍ਹਾਂ ਦਾ ਅੱਜ ਇੱਥੇ ਰਾਜ ਆ।
ਹੂੰ।
ਇਹ ਉਹੀ ਮੁਗਲ ਆ, ਯਹੂਦੀ ਆ, ਜਿਹੜੇ ਪਹਿਲਾਂ ਤਲਵਾਰ ਦੀ ਨੋਕ ਤੇ ਆਉਂਦੇ ਰਹੇ ਆ। ਇਹ ਇੱਕੋ ਪਿਓ ਦੀ ਨਸਲ ਹੀ ਆ ਨਾ ਇਹ ਨਿਊ ਵਰਲਡ ਆਰਡਰ ਵਾਲੇ, ਇੱਕੋ ਪਿਓ ਦੀ ਨਸਲ ਹੀ ਆ ਇਹ ਮੁੱਢ।
ਹਾਂ।
ਇੱਕ ਦਾ ਕੰਮ ਆ ਵੀ ਮੈਂ ਉਹ ਕਹਿੰਦਾ ਮੈਂ ਤਲਵਾਰ ਦੀ ਨੋਕ ਤੇ ਦੁਨੀਆ ਜਿੱਤਣੀ ਆ, ਨਾ ਵੀ ਤਲਵਾਰ ਨਾਲ ਜਿੱਤੂੰਗਾ ਮੈਂ।
ਇੱਕ ਕਹਿੰਦਾ ਹਾਂ।
ਤੇ ਇੱਕ ਕਹਿੰਦਾ ਵੀ ਜਿੱਤੂੰਗਾ ਮੈਂ ਵੀ, ਪਰ ਮੈਂ ਕਾਗਜ਼ੀ ਕਾਰਵਾਈ ਨਾਲ, ਸ਼ਾਂਤੀ ਨਾਲ, ਜਿਹੜਾ ਅੱਜ ਬੈਠਾ ਸਾਡੇ ਤੇ ਕਾਬਜ, ਹਾਂ ਉਹ ਅੱਜ ਆ।
ਹੂੰ। ਜਿਹੜਾ ਕਾਗਜ਼ੀ ਕਾਰਵਾਈ ਨਾਲ ਗਿਆ। ਹੂੰ ਹੂੰ।
ਇਹ ਹੁਣ ਉੱਤੇ ਆ ਜਿਹੜੇ ਤਿੰਨ ਪਰਿਵਾਰ ਆਏ, ਰੋਥਚਾਈਲਡ, ਰੌਕਫੈਲਰ ਆ, ਮਾਰਗਨ ਵਾਲੇ, ਇਹ ਉੱਤੇ ਜਾ ਕੇ ਮੁੜ ਕੇ ਉੱਤੇ ਇਕੱਠੇ ਆ।
ਹਾਂ
ਇਹ ਮਤਲਬ ਇੱਕੋ ਪਰਿਵਾਰ ਦੇ ਜੀ ਨੇ। ਆਪਾਂ ਹੁਣ ਇੱਕ ਪਰਿਵਾਰ 'ਚ ਹੋਈਏ, ਪਹਿਲਾਂ ਤੇਰੇ ਕੋਲੇ ਸਰਪੰਚ ਹੀ ਹੋਵੇ, ਮੁੜ ਕੇ ਮੇਰੇ ਕੋਲੇ ਹੋਵੇ, ਮੈਂ ਕਹਿੰਦਾ ਵੀ ਮੈਂ ਤਾਂ ਡਾਂਗ ਨਾਲ ਬਣਾਊਂ ਸਰਪੰਚ, ਤੂੰ ਕਹਿੰਦਾ ਨਹੀਂ ਮੈਂ ਬਣਾਊਂ, ਮੈਂ ਵੀ ਸਰਪੰਚ ਹੀ, ਪਰ ਮੈਂ ਤਰੀਕੇ ਨਾਲ ਬਣਾਊਂ, ਮੈਂ ਇਹਨਾਂ ਨੂੰ ਗੁਲਾਮ ਬਣਾ ਕੇ ਲਿਖਤਾਂ ਰਾਹੀਂ ਬਣਾਊਂਗਾ।
ਹਾਂ, ਗਾਂਹ ਦਾਦੇ ਭਰਾ ਸਮਝ ਗਿਆ ਮੈਂ। ਹਾਂ, ਤਰੀਕੇ ਨਾਲ ਬਣਾਊ।
ਇਹ ਉਵੇਂ ਆ, ਉੱਤੇ ਜਾ ਕੇ ਇਕੱਠੇ ਹੋ ਜਾਂਦੇ ਆ। ਇਹਨਾਂ ਸਾਰਿਆਂ ਦਾ ਉਹ ਮੇਨ ਗੱਲ ਯਾਰ ਉੱਥੋਂ ਹੀ ਤੁਰੀ ਆਉਂਦੀ ਆ, ਜੇ ਉੱਥੇ ਹੀ ਖੜੀ ਆ, ਲੋਕਾਂ ਦੇ ਗੱਲ ਸਮਝ ਨਹੀਂ ਆਉਂਦੀ। ਸਾਨੂੰ ਵੋਟਾਂ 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 ਕਰੀ ਜਾਂਦੇ, ਗੱਲ ਉੱਥੇ ਹੀ ਆ ਵੀ ਮੁਗਲ ਆਏ ਸੀ ਚੜ੍ਹ ਕੇ ਭਾਰਤ ਤੇ, ਭਾਰਤ ਨੂੰ ਲੁੱਟਣ ਆਉਂਦੇ ਸੀ, ਬਾਕੀ ਸਾਰੇ ਗਰੀਬ ਸੀ, ਭੁੱਖ ਮਰੀ ਸੀ।
ਹੂੰ ਹੂੰ। ਟੋਟਲੀ
ਇੰਗਲੈਂਡ, ਬਰਤਾਨੀਆ 15ਵੀਂ ਸਦੀ ਚ ਭੁੱਖ ਮਰੀ ਸੀ, ਮੰਗਤੇ ਸੀ, ਮੰਗਤੇ।
ਇੰਗਲੈਂਡ 'ਚ ਵੀ? ਅੱਛਾ, ਇੰਗਲੈਂਡ 'ਚ ਵੀ।
ਤੁਸੀਂ ਗੱਲ ਸੁਣੋ ਮੇਰੀ, ਚਾਹੇ ਮੁਗਲ ਆਏ ਆ, ਚਾਹੇ ਪਠਾਨ ਆਏ ਆ, ਚਾਹੇ ਫਰੰਗੀ ਆਏ ਆ, ਭਾਰਤ ਨੂੰ ਹੀ ਲੁੱਟਣ ਆਏ ਆ ਨਾ।
ਹੂੰ
ਇਹ ਗੱਲ ਸਿੱਧੀ ਸਾਫ਼ ਹੁੰਦੀ ਆ ਵੀ ਇੱਥੇ ਹੀਰਾ, ਚਾਂਦੀ, ਸੋਨਾ ਸਾਰਾ ਕੁਝ ਸੀਗਾ, ਉਹ ਭੁੱਖ ਮਰੀ ਚ ਮਰਦੇ ਸੀ, ਇੱਥੇ ਆ ਗਏ, ਇੱਥੇ ਉਹਨਾਂ ਨੇ ਇੱਥੇ ਹੀ ਰਹਿਣ ਸਹਿਣ ਬਣਾ ਲਿਆ ਆਪਦਾ ਵਸੇਬਾ, ਆਹ ਧਰਤੀ ਨੂੰ ਹੀ ਬਣਾ ਲਿਆ ਉਹਨਾਂ ਨੇ।
ਹੂੰ ਹੂੰ ਹੂੰ।
ਉਹ ਇਸੇ ਕਰਕੇ ਲੁੱਟਣ ਆਉਂਦੇ ਸੀ, ਉੱਥੇ ਹੁੰਦਾ ਕੁਝ ਨਹੀਂ ਸੀਗਾ।